Hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਸਮਾਚਾਰ ਇਦਾਂ ਵੀ ਅਸੀਂ ਡਏ ਆ ਫੇਰ ਸ਼ੂਟ ਕਰਨ ਨਵੀਂ, ਤੇ ਇਹ ਵਲੌਗ ਬਾਅਦ ਚ ਹੀ ਆਊਗਾ, ਹੋ ਸਕਦਾ ਤੇ ਪਹਿਲੋਂ ਵੀ ਆ ਜਾਏ, ਕੋਈ ਪਤਾ ਨਹੀਂ। ਇਹ ਵੀਡੀਓ ਦਾ ਹਿਸਾਬ ਤਾਂ ਵੇਖ ਲਾਂਗੇ। ਪਹਿਲੋਂ ਆ ਗਿਆ ਤਾਂ ਵੀ ਡਿਸਕ੍ਰਿਪਸ਼ਨ ਵਿੱਚ ਜਾ ਕੇ ਚੈੱਕ ਕਰ ਲਓ, ਇਹ ਵੀਡੀਓ ਦਾ ਲਿੰਕ, ਜਿਹੜੀ ਨਵੀਂ ਕਮੇਡੀ ਆਉਣ ਲੱਗੀ ਹੈ। ਬਾਅਦ ਚ ਆ ਗਿਆ ਤਾਂ ਵੀ ਡਿਸਕ੍ਰਿਪਸ਼ਨ ਵਿੱਚ ਚੈੱਕ ਕਰ ਲਓ, ਮੈਂ ਲਿੰਕ ਲਾ ਦੂੰਗਾ। ਤੇ ਅੱਜ ਅਸੀਂ ਲੋਕੇਸ਼ਨ ਕਰਤੀ ਚੇਂਜ, ਪਹਿਲੋਂ ਸਾਡੇ ਘਰੇ ਬਣਾਉਂਦੇ ਹਾਂ, ਅੱਜ ਕਰਤੀ ਸ਼ੇਰੇ ਵੀਰ ਘਰੇ।
ਤੇਰਾ ਵੀਰ ਆ ਗਿਆ।
ਇੱਧਰ ਇੰਦਰ ਰਾਈਟਰ ਸਾਹਿਬ, ਡਾਇਰੈਕਟਰ ਸਾਹਿਬ, ਤੇ ਇੱਧਰ ਹੁਸਨ ਐਕਟਰ ਸਾਹਿਬ, ਤੇ ਇੱਧਰ ਆ ਗਿਆ ਸ਼ੇਰਾ ਵੀਰ ਪਾਣੀ ਲੈ ਕੇ, ਐਕਟਰ ਸਾਹਿਬ।
ਐਕਟਰ ਸਾਹਿਬ ਮੇਨ ਲੀਡ ਕਰਨ ਦਾ ਅੱਜ।
ਹਾਂ, ਮੇਨ ਲੀਡ ਕਰਨ ਦੇ, ਸਹੀ ਗੱਲ। ਤੇ ਇਦਾਂ ਹੀ ਬਸ ਹੌਲੀ ਹੌਲੀ ਵੀਡੀਓ ਬਣਾਉਂਦੇ ਜਾਵਾਂਗੇ ਤੇ ਇਦਾਂ ਹੀ। ਬਾਕੀ ਇਹ ਵੀ ਜਿਹੜੀਆਂ ਪਹਿਲੀਆਂ ਵੀਡੀਓ ਆਈਆਂ ਉਹ ਵਧੀਆ ਬਣੀਆਂ, ਤੇ ਆਹ ਜਿਹੜੀ ਵੀਡੀਓ ਬਣਨੀ ਇਹ ਹੋਰ ਅਸੀਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਨੇ ਆ, ਕਿਉਂਕਿ ਜਿਹੜੀ ਜਿਹੜੀ ਨਵੀਂ ਨਵੀਂ ਵੀਡੀਓ ਬਣਾਉਂਦੇ ਆ ਅਸੀਂ ਗਾਂਹ ਦੇ ਗਾਂਹ, ਉਹ ਹਰ ਵੀਡੀਓ ਵਿੱਚ ਅਸੀਂ ਇਹ ਚਾਹੁੰਦੇ ਆ ਵੀ ਵਧੀਆ ਤੋਂ ਵਧੀਆ ਵਧੀਆ ਹੀ ਬਣੇ, ਜਿੰਨਾ ਵਧੀਆ ਹੋ ਸਕਦਾ ਹਨਾ, ਤੇ ਪਰਫੈਕਟ ਹੀ ਦੇਵਾਂਗੇ ਆਪਣਾ ਸੌ ਪਰਸੈਂਟ। ਬਾਕੀ ਚਲੋ ਕਰਦੇ ਆ ਕੁਛ, ਹੁਣ ਬਣਾਉਂਦੇ ਆ ਵੀਡੀਓ। ਤੇ ਕਿੱਦਾਂ ਦਾ ਲੱਗਣ ਡਿਆ?
ਬਹੁਤ ਵਧੀਆ ਲੱਗਣ ਡਿਆ। ਗਰਮੀ ਬਹੁਤ, ਪਰ ਸਾਰੀ ਦਿਹਾੜੀ ਲੰਘ ਜਾਣੀ ਅੱਜ ਵੀਡੀਓ।
ਅੱਜ ਸਾਰੀ ਦਿਹਾੜੀ ਲੰਘ ਜਾਣੀ ਸਾਡੀ ਫਿਰ। ਹੂੰ ਪਾਣੀ ਪੀ ਲਈ ਹੁਣ।
ਪਾਣੀ ਪਾਣੀ ਪਾਣੀ।
ਚਲੋ ਠੀਕ ਹੈ, ਮਿਲਦੇ ਆ ਪਾਣੀ ਪੂਣੀ ਪੀ ਕੇ ਹੁਣ। ਸੋ ਗਾਇਸ, ਹੁਣ ਅਸੀਂ ਬੈਠੇ ਆ ਮਾੜੀ ਬ੍ਰੇਕ ਲਈ, ਤੇ ਸਵੇਰ ਦੇ ਲਗਾਤਾਰ ਕੰਟੀਨਿਊਸਲੀ ਵੀਡੀਓ ਬਣਾਈ ਜਾਣਦੇ ਅਸੀਂ, ਤੇ ਰੁਕੇ ਨਹੀਂ ਸਵੇਰ ਦੇ, ਮਤਲਬ ਵੀਡੀਓ ਬਣਾਉਣ ਡਏ ਅਸੀਂ। ਤੇ ਕੋਈ ਗੱਲ ਨਹੀਂ ਆ, ਅੱਜ ਹੋ ਸਕਦਾ ਤੇ ਕੰਪਲੀਟ ਕਰਕੇ ਫੇਰ ਹੀ ਹਟਾਂਗੇ। ਤੇ ਇੰਦਰ ਤੇ ਬੈਠਾ ਉਹ ਹੁਸਨ ਬੈਠ, ਉਹ ਪਤਾ ਨਹੀਂ ਕਿੰਨਾ ਗੱਲ ਕਰਨ ਡਿਆ ਫੋਨ ਫਾਨ ਤੇ ਕਿਸੇ ਤੇ। ਬਾਕੀ ਚਲੋ ਅਸੀਂ ਤੇ ਇਹੋ ਚਾਹੁੰਦੇ ਆ ਵੀ ਚੱਲ ਅੱਜ ਅੱਜ ਵੀਡੀਓ ਕੰਪਲੀਟ ਹੋ ਜੇ ਤੇ ਉਹਦੀ ਵਿਚਾਰੇ ਦੀ ਛੁੱਟੀ ਨਾ ਹੋ ਜੇ। ਉਦਾਂ ਇਹ ਵੀ ਜਿਹਨੇ ਵੀਡੀਓ ਨਹੀਂ ਕੰਪਲੀਟ ਹੁੰਦੀ ਫਿਰ ਉਹਨੂੰ ਛੁੱਟੀ ਮਾਰਨੀ ਪੈਣੀ ਇੱਕ ਦਿਨ, ਤੇ ਛੁੱਟੀ ਮਾਰੀ ਉਹਨੇ ਤੇ ਫਿਰ ਫਿਰ ਇਹ ਆ ਵੀ ਉਹਦੇ ਪੈਸੇ ਪੂਸੇ ਨਾ ਕੱਟੇ ਜਾਣ, ਛੁੱਟੀ ਮਾਰਨ ਦਾ ਇਹ ਵੀ ਪੰਗਾ ਵਾ। ਤੇ ਚਲੋ
ਗਰੀਬੀ ਚ ਉੱਠਣਾ ਕਿਹੜਾ ਸੌਖਾ।
ਸਹੀ ਗੱਲ, ਗਰੀਬੀ 'ਚ ਉੱਠਣਾ ਕਿਹੜਾ ਸੌਖਾ ਵਾ, ਬਹੁਤ ਔਖਾ। ਗਰੀਬੀ 'ਚ ਉੱਠਣਾ ਬਹੁਤ ਔਖਾ ਵਾ, ਸਹੀ ਕਹਿਣਾ ਤੂੰ। ਇਹ ਕਹਿੰਦਾ ਸੀ ਨਾ ਗਰੀਬੀ 'ਚ ਉੱਠਣਾ ਕਿਹੜਾ ਸੌਖਾ ਵਾ, ਗਰੀਬੀ 'ਚ ਉੱਠਣਾ ਸਹੀ ਗੱਲ ਬਹੁਤ ਔਖਾ ਵਾ। ਉਨੀ ਅੱਜ ਅਸੀਂ ਮਿਹਨਤ ਕਰਨਾ ਆ, ਮਹਾਰਾਜ ਕਰੇ ਕਿਰਪਾ ਲੱਖ ਦਾ ਪੀਰ ਬਾਬਾ ਦੀਪ ਸਿੰਘ ਜੀ, ਤੇ ਸਾਡੇ ਵੀਡੀਓ ਚੱਲ ਜਾਣ। ਵੀਡੀਓ ਚੱਲ ਗਈਆਂ ਤੇ ਫੇਸ ਵੈਲਿਊ ਬਣ ਗਈ, ਸਾਡੇ ਭੈਣ ਭਰਾਵਾਂ ਦਾ ਪਿਆਰ ਮਿਲ ਗਿਆ, ਸਾਨੂੰ ਇੰਨਾ ਹੀ ਬਹੁਤ ਆ। ਤੇ ਚਲੋ ਅਸੀਂ ਕਰਦੇ ਹਾਂ ਵੀਡੀਓ ਕੰਟੀਨਿਊ ਕੰਪਲੀਟ। ਤੇ ਹੁਣ ਨਾ ਚਾਹ ਦਾ ਟਾਈਮ ਹੋਇਆ, ਟੀ ਟਾਈਮ, ਤੇ ਉਹ ਸ਼ੇਰਾ ਵੀਰ ਗਿਆ ਚਾਹ ਲੈਣ ਵੱਲ ਵੀ ਅੱਜ ਅਸੀਂ ਸ਼ੇਰੇ ਵੀਰ ਘਰੇ ਰਹਿਣਾ ਸ਼ੂਟ ਕਰਨਾ ਆ। ਤੇ ਉੱਦਾਂ ਅਸੀਂ ਆਪਣੇ ਉਧਰਲੇ ਪਾਸੇ ਕਰੀਦਾ, ਆਪਣੇ ਘਰੇ ਸ਼ੂਟ ਕਰ, ਚਾਰ ਵੀਡੀਓ ਉੱਧਰ ਬਣਾ ਦਿੱਤੀਆਂ, ਹੁਣ ਸ਼ੇਰੇ ਵੀਰ ਘਰੇ ਡਏ ਅਸੀਂ। ਤੇ ਚਲੋ ਆਉਂਦੀ ਚਾਹ ਪੀ ਕੇ ਫੇਰ ਲੱਗਦੇ ਆ। ਨਾਲੇ ਫੋਨ ਅੱਡਾ ਹੋ ਗਿਆ ਲੋ ਲੋ ਕਰ ਹੋ ਗਿਆ, ਬੰਦ ਹੀ ਹੋ ਗਿਆ ਸੀ ਕਿ ਫੋਨ ਬੰਦ ਹੋ ਗਿਆ ਸੀ ਕਿਤੇ। ਬਸ ਹੋਰ ਕੀ ਆਪਣੇ ਕੋਲ ਮੈਕ ਮੈਕ ਮਾੜੇ ਚਾਰਜ ਕਰ ਲਈਏ ਬਸ। ਹੁਣ ਫਿਰ ਅੱਜ ਦਾ ਵਲੌਗ ਇੱਥੇ ਲੱਗਦਾ ਕੱਢਣਾ ਪੈਣਾ। ਬਾਕੀ ਥੋੜਾ ਬਹੁਤ ਜੇ ਹੋ ਸਕਿਆ ਸ਼ਾਮਾਂ ਨੂੰ ਵਲੌਗ ਕੰਟੀਨਿਊ ਕਰੂੰ ਮੈਂ, ਤੇ ਸ਼ਾਮਾਂ ਨੂੰ ਕਰਕੇ ਕੰਟੀਨਿਊ ਐਡਿਟ ਕਰਕੇ ਅਪਲੋਡ ਕਰਕੇ ਬਸ ਫਿਰ ਸੌਣਾ ਹੀ ਆ। ਕੀ ਵੇਖਣ ਦੇ?
ਚਲੋ ਕੋਈ ਨਹੀਂ। ਸੋ ਗਾਇਸ, ਹੁਣ ਪੀਨੇ ਆ ਚਾਹ। ਸ਼ੇਰਾ ਵੀਰ ਲੈ ਆਇਆ ਚਾਹ ਨਾਲ ਬਿਸਕੁਟ।
ਕੰਮ ਚਾਹੋ ਚਾਈ ਚੱਲੂਗਾ।
ਇੰਦਰ ਲਿਖਣ ਸਕ੍ਰਿਪਟ। ਤੇ ਚਲੋ ਹੁਣ ਚਾਹ ਚੂ ਪੀਨੇ ਆ। ਹਾਂ, ਹੁਣ ਚਾਹ ਪੀਨੇ ਆ, ਚਾਹ ਚੂ ਪੀ ਕੇ ਤੇ ਫੇਰ ਤੁਹਾਨੂੰ ਮਿਲਦੇ ਆ। ਸੋ ਗਾਇਸ, ਹੁਣ ਵੀਡੀਓ ਮਤਲਬ ਵੀ ਬਣਾਉਣ ਆ, ਸ਼ੂਟ ਤੇ ਹੋ ਗਿਆ ਖਤਮ, ਹੁਣ ਕਰਤਾ ਪੈਕਅਪ।
ਵਲੌਗਰ
ਮਤਲਬ ਪ੍ਰੋਪਰ ਪੈਕਅਪ ਨਹੀਂ ਹੋਇਆ, ਥੰਬਨੇਲ ਲੈਣੇ ਆ, ਥੋੜੀ ਜਿਹੀ ਬਾਹਰ ਵੀਡੀਓ ਬਣਾਉਣੀ ਉਹ, ਤੇ ਸਾਡੀ ਚੌਂ ਵਾਲੀ ਵੀਡੀਓ ਜਿਹੜੀ ਨੇ ਚੌਂ ਇਕੱਠਿਆਂ ਦੀ, ਉਹ ਅਸੀਂ ਪੈਕਅਪ ਕਰਤਾ ਵਾ। ਤੇ ਬਾਕੀ ਰਹੀ ਗੱਲ ਦੂਜੀ, ਡੈਡੀ ਦੇ ਤੇ ਇੰਦਰ ਦੇ ਰੋਲ ਰਹਿ ਗਏ ਆ, ਉਹ ਹੁਣ ਭਲਕੇ ਕਰਾਂਗੇ ਅਸੀਂ। ਦੋਵਾਂ ਜਣਿਆਂ ਦੇ ਰੋਲ ਜਿਹੜੇ ਰਹਿੰਦੇ ਆ, ਮੇਰੇ ਤੇ ਇੰਦਰ, ਡੈਡੀ ਦੇ ਇੰਦਰ ਦੇ, ਤੇ ਉਹ ਭਲਕੇ ਲੈ ਲਾਂਗੇ। ਬਾਕੀ ਸਾਡੇ ਚੌਂ ਜਿੱਥੇ ਇਕੱਠਿਆਂ ਨੇ ਬਹਿ ਕੇ ਕਰਨਾ ਰੋਲ, ਉਹ ਹੋ ਗਏ ਆ ਖਤਮ। ਤੇ ਹੁਣ ਤੇ ਪੈਕਅਪ ਹੀ ਕਰਨਾ ਬਸ, ਸਟੈਂਡ ਸਟੂੰਡ ਵਗੈਰਾ ਚੁੱਕਣੇ, ਫੋਨ ਚੁੱਕਣੇ ਆਪਣੇ, ਤੇ ਸਾਰਾ ਸੈਟਅਪ ਕਰਾ ਦਈਏ ਵੀਰ ਨਾਲ। ਤੇ ਹੁਣ ਜਾਂਦੇ ਆ ਘਰੇ ਤੇ ਥੰਬਨੇਲ ਹੁਣ ਪਹਿਲਾਂ ਲੈਨੇ ਆ, ਤੇ ਫਿਰ ਥੰਬਨੇਲ ਲੈ ਕੇ ਫਿਰ ਘਰੇ ਜਾਵਾਂਗੇ। ਘਰੇ ਜਾ ਕੇ ਤੇ ਬਸ ਕੱਪੜੇ ਕੁੱਪੜੇ ਲਾਵਾਂਗੇ। ਬਸ ਮੇਰੇ ਰੋਲ ਖਤਮ ਹੀ ਹੋਣ, ਬਸ ਇੰਦਰ ਦੇ ਤੇ ਡੈਡੀ ਦੇ ਰਹਿ ਗਏ ਦੋਵਾਂ ਦੇ। ਤੇ ਚਲੋ ਠੀਕ ਆ, ਮੇਰੇ ਵਲੌਗਾਂ ਵਿੱਚ ਇਹੋ ਕੁਛ ਹੀ। ਤੇ ਮੈਂ ਪੁੱਛਦਾ ਆਪਣੇ ਬੰਦਿਆਂ ਨੂੰ ਕਿੱਦਾਂ ਲੱਗਾ ਵੀਰ ਕਰਕੇ ਵੀਡੀਓ।
ਬਹੁਤ ਵਧੀਆ ਲੱਗਾ।
ਓਕੇ, ਹਾਂ,
ਮਿਹਨਤ ਮਿਹਨਤ ਕਰਨ ਡਏ ਆ, ਤੁਹਾਨੂੰ ਪਤਾ ਹੀ ਆ।
ਬਹੁਤ ਜ਼ਿਆਦਾ ਘੈਂਟ ਮਿਹਨਤ, ਬਹੁਤ ਜ਼ਿਆਦਾ। ਸਵੇਰ ਦੇ ਹੀ ਲੱਗੇ ਪੌਣੇ ਸੱਤ ਵਜੇ ਦੇ, ਹੁਣ ਟਾਈਮ ਹੋ ਗਿਆ ਪੰਜ।
ਅੱਜ ਥੋੜੀ ਮੁਸ਼ਕਲ ਬਹੁਤ ਜ਼ਿਆਦਾ ਆਈ ਕਿਉਂਕਿ ਅੱਜ ਸਾਰੇ ਸੀਨ ਸਾਨੂੰ ਧੁੱਪੇ ਕਰਨੇ ਪਏ ਆ।
ਪੰਜ ਪੂਰੇ ਵੱਜ ਗਏ ਆ,
ਹਾਂ, ਧੁੱਪੇ ਵੀ ਕਰਨੇ ਪਏ, ਬਾਕੀ
ਧੁੱਪੇ ਕਰਨੇ ਪਏ।
ਧੁੱਪ ਨਾਲ ਬਹੁਤ ਪ੍ਰੋਬਲਮ,
ਆਪਣੇ ਬਾਹਰ ਦੇ ਜ਼ਿਆਦਾ ਸੀਨ ਨੇ ਜਿਹੜੇ, ਉਹ 'ਚ ਜ਼ਿਆਦਾ ਰੀਟੇਕ
ਹਾਂ,
ਉਹਦੀ ਬਹੁਤ
ਸਹੀ ਗੱਲ।
ਹੋਏ ਸਾਡੇ।
ਦਿੱਕਤ ਆਈ ਆ।
ਆਓ ਉਸਤਾਦ ਜੀ।
ਤੁਸੀਂ ਮੰਨਣਾ, ਸਾਡੇ ਇੱਕ ਡਾਇਲੋਗ ਦੇ ਵਿੱਚ ਆਹ ਬੰਦੇ ਨੇ ਕੀਤੇ ਆ ਇਕਿਆਸੀ ਰੀਟੇਕ, ਅੱਸੀ ਦੇ ਇੱਕ ਇਕਿਆਸੀ ਰੀਟੇਕ, ਤੇ ਇੱਕ ਡਾਇਲੋਗ ਹੀ ਇਹਨੇ ਕੀਤੇ ਇਕਾਨਵੇਂ ਰੀਟੇਕ
ਹਾਂ, ਤੇ ਮੈਂ ਮੈਂ ਕਿਤੇ ਇਕਾਨਵੇਂ, ਇਹਨੇ ਕਿਤੇ ਇਕਿਆਸੀ, ਉਹਨੇ ਇਹਨੇ ਕਿਤੇ ਇਕਿਆਸੀ ਰੀਟੇਕ।
ਉਹਨੇ। ਪਰ ਅਸੀਂ ਬਾਹੀ ਨਹੀਂ ਇੰਨੇ ਕੀਤਾ, ਅਸੀਂ ਘੱਟ ਕੀਤਾ। ਬਕਾ ਵੀ ਡਾਇਲੋਗ ਉਸ ਹਿਸਾਬ ਨਾਲ ਹੀ ਨਾ ਵੀ ਚੰਗੀ ਤਰ੍ਹਾਂ ਬੋਲਾਂਗੇ ਤੇ ਫੇਰ ਹੀ ਮਜ਼ਾ ਆਊ ਤੁਹਾਨੂੰ ਵੇਖਣ ਦਾ, ਉਸ ਤਰ੍ਹਾਂ ਇਹਦੇ ਮਜ਼ਾ ਨਹੀਂ ਆਉਣਾ ਹਨਾ।
ਬਾਕੀ ਇਹ ਆ, ਹਾਂ, ਵੇਖਣ ਸਹੀ ਗੱਲ ਆ। ਬਾਕੀ ਇਹ ਆ ਵੀ ਟਾਈਮ ਰਹਿੰਦਾ ਸਾਡੀ ਵੀਡੀਓ ਖਤਮ ਹੋ ਗਈ ਆ। ਇੱਧਰ ਦੇਖੋ, ਸੂਰਜ ਵੀ ਡੁੱਬ ਚੱਲਿਆ ਸੀ, ਕਿਉਂਕਿ ਸੂਰਜ ਹੋਊਗਾ ਤੇ ਮਾਸਾ ਕਲੈਰਿਟੀ ਸਹੀ ਹੋਊ ਕੁਆਲਿਟੀ।
ਹਾਂ, ਸ਼ਾਮ ਦਾ ਰੰਗ ਲਾਲ ਨਾਲ ਹੁਣ ਥੰਬਨੇਲ ਲਈਏ।
ਹਾਂ, ਚਲੋ ਠੀਕ ਆ।
ਸਾਹਮਣੇ ਲੈ ਲਓ।
ਹਾਂ, ਚਲੋ ਠੀਕ ਹੈ, ਹੁਣ ਮਿਲਦਾ ਮੈਂ। ਬਾਕੀ ਵਲੌਗ ਘਰ ਜਾ ਕੰਟੀਨਿਊ ਕਰਦੇ ਆ, ਕੱਪੜੇ ਕੁੱਪੜੇ ਲਾ ਕੇ ਹੁਣ ਫਰਿੱਜ ਪਾ ਕੇ। ਚਲੋ ਠੀਕ ਹੈ।
ਚਲੋ ਥੰਬਨੇਲ ਲਈਏ, ਆਹ ਲਾ ਦੋ ਮੈਂ ਹਾਲ ਦੀ ਘੜੀ। ਹਾਂ ਯੇ ਗਾਇਸ, ਹੁਣ ਮੁੰਡੇ ਨੇ ਪੂਰੇ ਪੈਸੇ ਖਰਚੇ ਚੰਗੇ ਹੀ ਅੱਜ।
ਨਹੀਂ ਨਹੀਂ, ਇਦਾਂ ਨਹੀਂ ਕਰਨੀ। ਨਹੀਂ ਨਹੀਂ, ਪਤਾ ਚੇਚਾ ਮੈਂ ਮੈਂ ਹੋਰ ਦੁਕਾਨ
ਇਹ ਕੋਈ ਮਜ਼ਾਕ ਨਹੀਂ ਆ,
ਪੰਜ
ਤੇ ਜਾਣਾ ਹੀ ਨਹੀਂ।
ਸਾਡੇ ਵਰਗੇ ਹੀ ਆ ਵੀਰ ਭਰਾ ਸਾਰੇ।
ਪੰਜ ਵੀਹ ਕਢਾਏ ਦੋਵਾਂ ਨੇ।
ਤੁਸੀਂ ਵੀ ਚਲੋ ਤੁਹਾਡੇ ਕੋਲ ਸਕਦਾ ਜ਼ਿਆਦਾ ਪੈਸੇ ਹੋਣ, ਪਰ ਸਾਡੇ ਲਈ ਤੇ ਇਹੋ ਹੀ ਬਹੁਤ ਜ਼ਿਆਦੇ ਆ।
ਨਹੀਂ, ਇਦਾਂ ਨਹੀਂ ਕਰੀਦਾ।
ਤੇ ਠੀਕ ਆ, ਕੀ ਇਹੋ ਜਿਹਾ ਲੱਗ ਰਿਹਾ ਤੁਹਾਨੂੰ ਸ਼ਾਪਿੰਗ ਕਰਕੇ?
ਡੇਢ ਸੌ ਦੀ,
ਡੇਢ ਸੌ ਦੀ ਕੀਤੀ ਸ਼ਾਪਿੰਗ
ਨਹੀਂ ਮੰਮਾ, ਇਹ ਡੇਢ ਸੌ ਡੇਢ ਸੌ
ਡੇਢ ਸੌ ਸ਼ਾਪਿੰਗ।
ਉਹਨੇ ਹਾਂ।
ਆਪਣੇ ਲਈ ਡੇਢ ਹਜ਼ਾਰ ਵਰਗਾ। ਠੀਕ ਹੈ।
ਨਿਕਲ ਦੀ ਵੀਡੀਓ ਇਹਨਾਂ ਨਾ
ਆਹੋ ਅੰਕਲ ਦਾ
YouTube
ਮੇਰੀ ਐਵੇਂ ਨਾ ਨਾ ਵਲੌਗ ਆਈਫੋਨ ਵਾਲਾ ਵੇਖਿਆ ਈ?
ਨਹੀਂ ਨਹੀਂ, ਉਹਨਾਂ ਨਾਲ ਤੇ ਹੈਗੀਆਂ ਉਦਾਂ ਆਪਾਂ ਹੋਰ ਵਿਖਾਓ।
ਸਤਾਰਾਂ ਲੈ ਲਿਆ ਮੈਂ ਗੁਰੂਆ, ਸਤਾਰਾਂ ਪ੍ਰੋ ਮੈਕਸ ਦਸ ਆਪਾਂ ਸਤਾਰਾਂ ਪ੍ਰੋ ਮੈਕਸ ਜਿਹਾ ਲਿਆਂਦਾ।
ਇੱਕ ਲੱਖ ਉਣੱਤਰ ਹਜ਼ਾਰ ਦਾ
ਵਲੌਗ ਪਾਇਆ ਗੁਰੂਆ, ਵੇਖੀ।
ਜਦੋਂ ਵਿਖਾਉਣਾ
ਮੁੰਡਾ ਸਾਡਾ ਸਬਸਕ੍ਰਾਈਬਰ ਆਂਦਾ ਵਲੌਗ ਵੇਖਣਾ ਨਾ ਤੁਹਾਡੇ, ਪਰ ਨਾਂ ਦਾ ਨਹੀਂ ਪਤਾ। ਮਾਂ ਤੂੰ ਵਲੌਗ ਕਿਵੇਂ, ਤੁਹਾਡੇ ਨਾਂ ਦਾ ਨਹੀਂ ਪਤਾ ਤੈਨੂੰ? ਤੇ ਫਿਰ ਉਹਨੂੰ ਚੇਤਾ ਕਰਨਾ ਨਹੀਂ ਜਾਂਦਾ, ਤੇਰਾ ਨਾਂ ਚੇਤਾ ਇੰਦਰ ਆ ਤੇਰਾ ਨਾਂ। ਹਾਂ ਚਲੋ ਠੀਕ ਆ ਫਿਰ, ਵੀਡੀਓ ਵੀਡੀਓ ਵੇਖਿਆ ਕਰੋ, ਲਾਈਕ ਲੂਕ ਕਰਿਆ ਕਰੋ। ਤੇ ਮੁੰਡੇ ਨੇ ਕਰ ਲਈ ਸ਼ਾਪਿੰਗ। ਆ ਵੇਖੋ ਇੱਧਰ ਤੁਸੀਂ, ਪੂਰਾ ਖੁੱਲੀ ਖੁੱਲੀ ਜਗ੍ਹਾ ਇੱਧਰਲੇ ਪਾਸੇ। ਆਹ ਸੜਕ ਜਾਂਦੀ ਜੰਡਿਆਲੇ ਨੂੰ ਸਿੱਧੀ, ਜੰਡਿਆਲਾ ਗੁਰੂ ਉਹ ਉਧਰ ਨੂੰ। ਤੇ ਇੱਧਰਲੀ ਜਿਹੜੀ ਸੜਕ ਆ ਫਿਰ ਉਹ ਅੱਗਿਓਂ ਉਧਰ ਨੂੰ ਜਾਂਦੀ ਬੰਡਾਲੇ ਨੂੰ, ਉਹ ਉਥੋਂ ਸੜਕ ਮੁੜਦੀ ਅੱਗਿਓਂ ਜਾ ਕੇ ਆ ਉਥੋਂ।
ਸੋ ਗਾਇਸ, ਸ਼ੂਟ ਤੇ ਹੋ ਗਿਆ ਸੀ ਕੰਪਲੀਟ ਤੇ ਹੁਣ ਅਸੀਂ ਆ ਗਏ ਆ ਘਰੇ। ਪੱਗ ਪੁੱਗ ਦਿੱਤੀ ਆ ਲਾ, ਇੰਦਰ ਬੈਠਾ ਆ, ਡੈਡੀ ਬੈਠਾ ਆ।
ਹਾਂ, ਇਹ ਤੇ ਕਾਫੀ ਆਇਆ ਜੁੜ ਗਿਆ ਲਾ ਆ।
ਹਾਂ, ਪੱਗ ਦਿੱਤੀ ਲਾ, ਇੰਦਰ ਬੈਠਾ ਆ ਤੇ ਡੈਡੀ ਬੈਠਾ ਆ।
ਹਾਂ,
ਤੇ ਬਸ ਹੁਣ ਥੋੜੇ ਜਿਹੇ ਰਹਿ ਗਏ ਡੈਡੀ ਦੇ, ਜਿਵੇਂ ਅੱਗੇ ਦੱਸਿਆ ਤੁਹਾਨੂੰ ਮੈਂ, ਡੈਡੀ ਦੇ ਕੋਲੇ ਰੋਲ ਰਹਿ ਗਏ ਰਹਿ ਗਏ ਆ ਤੇ ਇੰਦਰ ਦੇ ਰਹਿ ਗਏ। ਬਾਕੀ ਸਾਡੀ ਵੀਡੀਓ ਸਾਰੀ ਕੰਪਲੀਟ ਆ। ਭਲਕੇ ਰੋਲ ਕਰਕੇ ਤੇ ਸ਼ਾਮ ਨੂੰ ਐਡੀਟਿੰਗ ਤੇ ਲੱਗ ਜਾਂਗੇ ਹੁਣ। ਭਲਕੇ ਸ਼ਾਮ ਨੂੰ ਕਰਨੀ ਐਡਿਟ ਇੰਨਾ ਹੀ ਆ ਸਾਰੀ। ਉਸਤਾਦ ਜੀ ਨੇ ਜਿਵੇਂ ਉਹ ਕਰ ਦਿੰਦੇ, ਉਸਤਾਦ ਜੀ ਉਸਤਾਦ ਜੀ ਨੇ। ਤੇ ਬਸ ਸ਼ਾਮ ਨੂੰ ਕਰ ਭਲਕੇ ਸ਼ੁਰੂ ਕਰ ਦਾਂਗੇ ਐਡਿਟ ਤੇ ਇੱਕ ਦੋ ਦਿਨ ਚ ਐਡਿਟ ਕਰਕੇ। ਪਿਛਲੀ ਵੀਡੀਓ ਨੂੰ ਕਿੰਨੇ ਟਾਈਮ ਲੱਗਾ ਸੀ? ਅਠਾਰਾਂ ਘੰਟੇ।
ਅਠਾਰਾਂ ਘੰਟੇ
ਪਿਛਲੀ ਵੀਡੀਓ ਨੂੰ ਅਠਾਰਾਂ ਘੰਟੇ ਲੱਗੇ ਐਡਿਟ ਕਰਨ ਤੇ, ਤੇ ਹੁਣ ਦੂਜੀ ਵੀਡੀਓ ਨੂੰ ਮੇਰੇ ਹਿਸਾਬ ਨਾਲ ਵੱਧ ਆ, ਉਹ ਤੋਂ ਵੱਧ ਟਾਈਮ ਲੱਗੂਗਾ ਹਨਾ। ਅਠਾਰਾਂ ਦੇ ਵੱਡੀ ਗੱਲ ਵੀ ਪੰਜੀ ਘੰਟੇ ਪੱਕੇ ਲੱਗਣਗੇ ਕਿ ਬਰੀਕੀ ਜਾਣੇ ਵੀਡੀਓ ਜ਼ਿਆਦੀ ਏ।
ਬਰੀਕੀ 'ਚ ਜਾਣਾ ਪੈਂਦਾ ਜਦੋਂ ਵੀਡੀਓ ਐਡਿਟ ਕਰੀਏ ਨਾ।
ਹਾਂ, ਦੋ ਦਿਨ ਤੇ ਪੱਕੇ ਲੱਗਣੇ ਆ ਨਾ, ਦੋ ਢਾਈ ਦਿਨ ਆਹੋ।
ਦੋ ਢਾਈ ਦਿਨ। ਹਾਂ, ਜਦੋਂ ਵੀਡੀਓ ਐਡਿਟ ਕਰੀਏ ਨਾ, ਪੂਰਾ ਬਰੀਕੀ 'ਚ ਜਾਣਾ ਪੈਂਦਾ ਉਹਦੀ। ਜਿਹੜਾ ਬੰਦਾ ਕਰਦਾ ਐਡਿਟ ਇਹੋ ਜਿਹੀਆਂ ਵੀਡੀਓ, ਉਹਨੂੰ ਪਤਾ ਹੁੰਦਾ ਇਹ ਚੀਜ਼ ਦਾ ਵੀ ਕੱਲੀ ਕੱਲੀ ਗੱਲ ਵੇਖਣੀ ਪੈਂਦੀ ਵੀ ਕਿਤੇ ਗਲਤੀ ਨਾ ਹੋ ਜੇ, ਕਿਤੇ ਗਲਤੀ ਨਾ ਹੋ ਜੇ।
ਹੂੰ ਵੀ ਕੋਈ ਗਲਤ ਲਫ਼ਜ਼ ਨਾ ਪੈ ਜੇ ਵਿੱਚ ਜਾਂ ਕੋਈ ਗਲਤੀ, ਕੋਈ ਹੱਥ ਮੂੰਹ ਹੱਥ ਪੱਲਾ ਕਿਤੇ।
ਮਾੜਾ ਮੋਟਾ ਵੀ ਸਾਊਂਡ ਹੀ ਵੀ ਇੱਧਰ ਉੱਧਰ ਹੋ ਗਿਆ।
ਹਾਂ, ਇਹ ਹੱਥ ਪੱਲੇ ਦਾ ਰੱਖਣਾ ਪੈਂਦਾ ਇਹਦਾ।
ਨਹੀਂ, ਮੰਨ ਲਾ ਸਾਊਂਡ ਵੀ ਇੱਧਰ ਉੱਧਰ ਲੱਗ ਗਿਆ ਪੂਰਾ, ਉਹ ਤੋਂ ਵੀ ਗਲਤੀ ਹੋ ਸਕਦੀ ਹੈ।
ਹਾਂ, ਤੇ ਪੁਰਾਣੇ ਫੋਨ ਕਿਹਦਾ ਵਿੱਚ ਆਉਂਦਾ, ਉਹ ਕੰਪਨੀ ਦਾ ਹੋਣਾ। ਚਲੋ ਠੀਕ ਆ, ਤੇ ਬਾਕੀ ਦਾ ਵਲੌਗ ਇਹਦਾ ਕੰਟੀਨਿਊ ਕਰਦੇ ਆ। ਤੇ ਹੁਣ ਰੋਟੀ ਰਾਟੀ ਖਾਂਦੇ ਆ, ਰੋਟੀ ਰਾਟੀ ਖਾ ਕੇ ਤੇ ਫੇਰ ਬਣਾਉਂਦੇ ਆ। ਦੁੱਧ ਲੈ ਆਈ, ਦੁੱਧ ਲਿਆਉਣਾ ਨਹੀਂ ਆ?
ਲਿਆਉਣਾ ਵਾ ਹੁਣ, ਮੈਂ ਕਿਹਾ ਚੱਲ ਤੂੰ ਬਣਾ ਲੈ।
ਹਾਂ ਚਲੋ ਠੀਕ, ਦੁੱਧ ਲੈ ਆਈ। ਚੱਲ ਚੱਲੀ, ਦੁੱਧ ਲੈ ਆਈ ਹੁਣ ਜਾ ਕੇ।
ਚਲੋ ਗਾਇਸ,
ਹਾਂ ਚੱਲ ਜਾ, ਲੈ ਗਿਆ ਡੱਬਾ। ਹੁਣ ਜਾਂਦੇ ਦੁੱਧ ਲੈਣਾ ਤੇ ਸਾਢੇ ਛੇ ਵਜੇ ਲਈ ਬੱਸ ਆ ਗਈ ਏ।
ਆ ਗਈ, ਆ ਗਈ ਬੱਸ।
ਉਹ ਆ ਗਈ ਏ ਤੇ ਮਰ ਵੀ ਲਾਸਟ ਬੱਸ ਆਏ ਸਾਡੇ। ਔਰ ਰੋਗੀ ਜੇ ਇਹ, ਔਰ ਰੋਗੀ ਜੇ ਵੀ ਲਾਸਟ ਬੱਸ ਹੈ ਜਿਹੜੀ ਅੰਮ੍ਰਿਤਸਰ ਤੋਂ ਸਾਡੇ ਪੱਖੋਂ ਦੇ ਵਿੱਚ ਆਉਂਦੀ ਆ, ਤੇ ਬੱਸ ਇੱਥੇ ਲਾ ਕੇ ਲਾਸਟ ਸਟਾਪ ਇਹਦਾ। ਹਾਂ, ਤੇ ਸਵੇਰੇ ਪਹਿਲੀ ਬੱਸ ਜਾਂਦੀ ਆ ਸੱਤ ਵਜੇ ਇੱਥੋਂ, ਬਾਅਦ ਤੁਰੀਆਂ ਰਹਿੰਦੀਆਂ। ਹੁਸਨ ਹੁਣੇ ਗਿਆ ਸੀ ਨਹਾਉਣ ਤੇ ਦੋ ਮਿੰਟਾਂ 'ਚ ਨਹਾ ਕੇ ਆ ਗਿਆ ਜੀ।
ਗਾਇਜ਼, ਨਹਾਤਾ ਹੀ ਨਹੀਂ ਅਜੇ ਮੈਂ। ਨਹਾਵਾਂਗੇ
ਹਾਂ, ਸੋ ਗਾਇਸ,
ਨਾ, ਨਹਾਵਾਂਗੇ ਯਾਰ, ਹਜੇ ਖੁਰਾਣੀ ਵੇਲਾ, ਘਰ ਦੇ ਕੱਪੜੇ ਕੁੱਪੜੇ ਧੋ ਰਹੇ ਆ, ਇਸ ਕਰਕੇ ਨਹੀਂ ਨਹਾ ਸਕਿਆ।
ਹਾਂ ਚੱਲ ਕੋਈ ਨਹੀਂ ਆ, ਨਹਾਤਾ ਨਾ ਨਹਾਤਾ ਇੱਕੋ ਜਿਹਾ ਹੀ ਆ, ਕੋਈ ਗੱਲ ਨਹੀਂ ਇਹਦੀ ਵੈਸੇ।
ਕੋਈ ਨਹੀਂ, ਨਹਾ ਗਏ, ਨਹਾ।
ਚੱਲ ਡੱਬਾ ਲੈ ਕੇ ਆਈ ਥਾਂ ਤੇ ਮੋਟਰਸਾਈਕਲ ਤੇ।
ਰੰਗ ਤੇ ਗੋਰਾ ਹੋਣਾ ਹੀ ਨਹੀਂ। ਰੰਗ ਤੇ ਮੇਰੇ ਵਰਗੇ ਇਦਾਂ ਹੀ ਆ।
ਆ ਤੇਰੀ ਗੱਲ ਤੇ ਅਸਰ ਕਰ ਲੈ।
ਕੀ ਆ ਇਹ? ਆਹੋ, ਇਹਨੂੰ ਕਿਹਾ ਬਦਾਮ ਖਾਇਆ ਕਰ, ਚੇਤਾ ਬੜਾ ਭੁੱਲਦਾ। ਹੁਣ ਇੱਕ ਬਦਾਮ ਮਿਲ ਗਿਆ ਵਿਚਾਰੇ ਨੂੰ, ਇੱਕ ਬਦਾਮ ਖਾਊ ਹੁਣ।
ਖਾਣਾ ਹੈ ਕਹ ਉੱਚੋਂ ਵੀ ਵੰਡਣ, ਕਹ ਉੱਚੋਂ ਹੀ ਵੰਡਣ ਡਿਆ ਇੱਕ ਚ।
ਤੈਨੂੰ ਤਾਂ ਫੇਰ ਵੀ ਇੱਕ ਮਿਲ ਗਿਆ, ਤੇ ਉਹ ਵੀ ਨਹੀਂ ਮਿਲਦਾ। ਉਹ ਚੋਂ ਵੀ ਕਹਿੰਦਾ ਅੱਧਾ ਖਾਣਾ ਜੇ।
ਆ ਲਓ, ਮੈਂ ਅੱਧਾ ਵੀ ਕਰਕੇ ਬੈਠਾ ਆ।
ਤਾਂ ਫੜਾ ਦੇ ਫਿਰ ਕੇ।
ਇਹੋ ਜਿਹੇ ਬੰਦੇ ਵੀ ਹੈਗੇ ਆ।
ਅੱਧਾ ਅੱਧਾ ਬਦਾਮ ਹੋ ਗਿਆ ਤਾਂ ਤੇਰਾ ਮਾਂ ਜਾਣਾ ਵਧੂ। ਚੱਲੀਏ, ਤੁਰ ਕੇ ਨਾ।
ਉਹ ਚੱਲ ਜਾਂਦੇ ਆ, ਅਗਲੇ ਗੰਨਾ ਕਿ ਥੱਕੇ ਆ।
ਇਹਨੂੰ ਕਹਿ ਦਿੰਦੇ ਭੁੱਖ ਲੱਗੀ ਪੂਰੀ।
ਇਹ ਕੀ ਯਾਰ, ਰੋਟੀ ਖਾਣ ਲੱਗਾ। ਇਹਨੂੰ ਵਿਚਾਰਨ ਲੱਗੀ ਭੁੱਖ, ਇਹਨੂੰ ਖਵਾ ਦੇ ਨਾਲ ਨਾਲ।
ਓਏ ਆਲੂ ਡਿੱਗ ਗਿਆ ਈ।
ਦੇ ਉਹਨੂੰ ਰੋਟੀ, ਔਰ ਰੋਟੀ ਦੇ
ਖਾਣਾ ਹੀ
ਨਹੀਂ ਬਸ ਠੀਕ।
ਅੱਧੀ ਦੇ ਦੇ ਵਿੱਚੋਂ ਦੋ।
ਖਾ ਲੈ ਦਿਲ
ਜੂਠੀ ਨਾ, ਜੂਠੀ ਨਹੀਂ।
ਅੱਧੀ ਤੂੰ ਖਾ ਲਾ, ਅੱਧੀ ਮੈਂ ਖਾ ਲਾ, ਬਾਹਰ ਆਣ ਕੇ ਖਾਣੇ
ਓਏ ਡਰ ਗਿਆ ਮੈਂ, ਆ ਇੱਟਾਂ ਇੱਟਾਂ ਦਾ ਲਿਆ ਗਏ। ਚਲੋ ਠੀਕ ਹੈ, ਜਾਂਦੇ ਦੁੱਧ ਲੈਣ ਜਾਂਦੇ ਆ।
ਸਬਜ਼ੀ ਅੱਗੇ ਤੇ ਪਾਉਣੀ ਹੋ।
ਆ ਲੈ ਆਲੂ ਡੇਪੇ ਉੱਤੇ। ਓਏ ਆਲੂ ਡੇਪੇ ਉੱਤੇ।
ਘਰੋਂ ਗੁਰੂਆ ਗਾਲਾਂ ਫੇਰ ਫਿਰ ਗਈਆਂ।
ਕੌਣ?
ਅੱਜ ਬਾਲੀ ਮਾਰ।
ਭਾਈ ਸੋਣਾ ਜੀ ਬਾਹਰੋਂ ਸੈਰ ਸੁਰ ਕਰਕੇ ਲਿਆਏ ਆ। ਵੈਸੇ ਮਤਲਬ ਮੈਂ ਗਿਆ, ਮੈਂ ਹੁਸਨ ਤੇ ਇੰਦਰ ਤੇ ਕੋਈ ਨਹੀਂ ਆ, ਬਾਅਦ ਫੇਰ ਜਾਵਾਂਗੇ ਇੱਕ ਵਾਰ ਰੋਟੀ ਰਾਟੀ ਖਾ ਕੇ। ਹੁਣ ਰੋਟੀ ਖਾਣੇ ਆ, ਰੋਟੀ ਸਬਜ਼ੀ ਗਰਮ ਹੋਣ ਡਈ ਆ, ਤੇ ਚਲੋ ਰੋਟੀ ਖਾ ਕੇ ਫੇਰ ਮਿਲਦਾ ਤੁਹਾਨੂੰ ਮੈਂ। ਭਾਈ ਹੁਣ ਅਸੀਂ ਆਏ ਆ ਬਾਹਰ ਸੈਰ ਕਰਨ, ਮੈਂ, ਡੈਡੀ ਤੇ ਇੰਦਰ ਤਿੰਨੇ ਜਾਣੇ। ਬਾਕੀ ਅਸੀਂ ਅੱਜ ਇਹ ਆ ਵੀ ਵੀਡੀਓ ਵੀਡੀਓ ਬਣਾ ਲਈ ਹੈ, ਕੰਪਲੀਟ ਹੋ ਗਿਆ ਸ਼ੂਟ ਸਾਡਾ, ਤੇ ਸ਼ੂਟ ਕਰਕੇ ਫ੍ਰੀ ਹੋ ਗਏ। ਤੇ ਹੁਣ ਅਸੀਂ ਜਿਹੜਾ ਵਲੌਗ ਬਣਾਇਆ ਉਹ ਐਡਿਟ ਕਰੂੰਗਾ। ਬਾਕੀ ਇਹ ਜਦੋਂ ਵੀਡੀਓ ਆ ਗਈ ਤੇ ਉਹ ਮੈਂ ਡਿਸਕ੍ਰਿਪਸ਼ਨ 'ਚ ਲਾ ਦੂੰਗਾ, ਮਤਲਬ ਵੀ ਆਹ ਹੋ ਸਕਦਾ ਇਹਦੇ ਵਿੱਚ ਆਹ ਵੀਡੀਓ ਵਿੱਚ ਲਾ ਦੂੰਗਾ ਮੈਂ, ਤੇ ਜੇ ਕੋਈ ਹੋਰ ਵਲੌਗ ਬਣਾਉਂਗਾ ਉਹਦੇ ਵਿੱਚ ਵੀ ਲਾ ਦੂੰਗਾ। ਤੁਸੀਂ ਜਾ ਕੇ ਡਿਸਕ੍ਰਿਪਸ਼ਨ ਚੈੱਕ ਡਿਸਕ੍ਰਿਪਸ਼ਨ ਵਿੱਚ ਜਾ ਕੇ ਚੈੱਕ ਕਰ ਲਿਓ, ਲਿੰਕ ਉਹ ਵੀਡੀਓ ਤੇ ਜਾ ਕੇ ਚੈੱਕ ਕਰਿਓ, ਤੇ ਜਦੋਂ ਓਪਨ ਕਰੋਗੇ ਨਿਕਲ ਆਉਣੀ ਹੈ। ਤੇ ਉਹਨੂੰ ਵੇਖ ਕੇ ਪਸੰਦ ਆਈ ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਤੇ ਬਾਕੀ ਬਸ ਅੱਜ ਦੇ ਵਲੌਗ ਵਿੱਚ ਇਹੋ, ਥੱਕੇ ਜ਼ਰੂਰ ਬੜੇ ਹੁਣ ਵੀ ਸਵੇਰ ਦੇ ਹੀ ਨਾ, ਮੇਰੇ ਖਿਆਲ ਸੱਤ ਵਜੇ ਤੇ ਰੈਡੀ ਹੋਣ ਨੇ ਤੇ ਅੱਠ ਵਜੇ ਵੀਡੀਓ ਬਣਾਉਣੀ ਸ਼ੁਰੂ ਕਰਤੀ ਸੀ ਅਸੀਂ। ਅੱਠ ਵਜੇ ਲੈ ਕੇ ਸ਼ਾਮੀ ਪੰਜ ਛੇ ਛੇ ਵੱਜ ਗਏ ਸੀ, ਤੇ ਅਜੇ ਡੈਡੀ ਦਾ ਤੇ ਇੰਦਰ ਦਾ ਮਤਲਬ ਵੀ ਰੋਲ ਕਰਨ ਵਾਲਾ ਰਹਿ ਗਿਆ, ਉਹ ਦੋਵਾਂ ਦਾ ਸ਼ੋਟ ਲੈਣ ਵਾਲੇ ਰਹਿ ਗਏ। ਬਸ ਕੱਲ੍ਹ ਲਵਾਂਗੇ ਹੁਣ ਉਹ, ਬਸ ਹੁਣ ਦੋਵਾਂ ਜਾਣਿਆਂ ਦੇ ਹੀ ਆ, ਉਹ ਲੈ ਗਏ ਸ਼ੋਟ ਤੇ ਅਸੀਂ ਫਿਰ ਫ੍ਰੀ ਆ। ਬਾਅਦ 'ਚ ਕਰਾਂਗੇ ਵੀਡੀਓ ਐਡਿਟ, ਐਡਿਟ ਕਰਕੇ ਤੇ ਚਾੜ ਦਾਂਗੇ। ਤੇ ਜਿੱਦਣ ਵੀ ਆ ਗਈ ਤੇ ਮੈਂ ਤੁਹਾਨੂੰ ਜ਼ਰੂਰ ਦੱਸ ਦੂੰਗਾ, ਤੇ ਤੁਸੀਂ ਜਾ ਕੇ ਜ਼ਰੂਰ ਵੇਖਿਓ ਤੇ ਵੇਖ ਕੇ ਪਹਿਲਾਂ ਵੇਖਿਓ, ਠੀਕ ਹੈ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਪਹਿਲਾਂ ਸਬਸਕ੍ਰਾਈਬ ਕਰੋ ਜਾਂ ਲਾਈਕ ਕਰੋ, ਸ਼ੇਅਰ ਕਰੋ। ਹਾਂ, ਪਹਿਲਾਂ ਵੀਡੀਓ ਵੇਖੋ, ਵੀਡੀਓ ਚੰਗੀ ਲੱਗੇ ਪਹਿਲਾਂ ਤੁਸੀਂ ਆਪਣੇ ਮਨ ਨਾਲ ਸਲਾਹ ਕਰੋ, ਵੇਖ ਕੇ ਚੰਗੀ ਲੱਗੇ ਲਾਈਕ ਸ਼ੇਅਰ ਸਬਸਕ੍ਰਾਈਬ ਫੇਰ ਕਰਿਓ। ਪਹਿਲਾਂ ਵੀਡੀਓ ਵੇਖੋ, ਪਹਿਲਾਂ ਵੇਖਿਓ ਪੂਰੀ, ਫੇਰ ਫਾਇਦਾ ਵਾ ਪੂਰੀ ਵੀਡੀਓ ਵੇਖ ਕੇ। ਤੇ ਮੈਂ ਇਹ ਨਹੀਂ ਕਹਿੰਦਾ ਤੁਸੀਂ ਪਹਿਲਾਂ ਜਾ ਕੇ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਨਾ, ਪਹਿਲਾਂ ਤੁਸੀਂ ਵੀਡੀਓ ਵੇਖੋ, ਫੇਰ ਤੁਸੀਂ ਦੱਸਣਾ ਆਪ ਆਪਣੇ ਮਨ ਨਾਲ ਸਲਾਹ ਕਰਨੀ ਵੀ ਜੇ ਸਹੀ ਆ ਤੇ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਬਸ ਜਾ ਕੇ ਹੁਣ ਮੈਂ ਵੀਡੀਓ ਐਡਿਟ ਕਰੂੰਗਾ, ਵਲੌਗ ਐਡਿਟ ਕਰਕੇ ਅਪਲੋਡ ਕਰਕੇ ਤੇ ਫੇਰ ਸੌਂਗਾ। ਤੇ ਅੱਜ ਦੇ ਵਲੌਗ ਵਿੱਚ ਇਹੋ ਹੀ, ਤੇ ਮੋਟਰਸਾਈਕਲ ਲੰਘ ਲਿਆ ਦੋ। ਬਾਕੀ ਅੱਜ ਦੇ ਵਲੌਗ ਵਿੱਚ ਇਹੋ ਹੀ, ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰਿਓ। ਮਿਲਦੇ ਤੁਹਾਨੂੰ ਕੱਲ ਨਵੇਂ ਵਲੌਗ ਦੇ ਵਿੱਚ, ਉਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।